ਮਾਨਯੋਗ ਮੈਂਬਰ ਸਾਹਿਬ ਨੇ ਜਿਹੜਾ ਫਾਜ਼ਿਲਕਾ ਫਿਰੋਜ਼ਪੁਰ ਰੂਟ ਦੀ ਗੱਲ ਕੀਤੀ ਆ, ਇਹਨਾਂ ਵਿੱਚ ਇਹ ਪੁੱਛਿਆ ਵੀ ਪ੍ਰਾਈਵੇਟ ਬੱਸਾਂ ਵੀ, ਇਹ ਮੋਨੋਪੋਲੀ ਰੂਟ ਆ, ਇਹਨਾਂ ਨੇ ਆਪ ਹੀ ਇਹ ਗੱਲ ਦੱਸੀ ਆ। ਮੋਨੋਪੋਲੀ ਰੂਟ ਤੇ ਜਿਹੜੀ ਆ ਉਹ ਸਰਕਾਰੀ ਬੱਸ ਹੀ ਚੱਲ ਸਕਦੀ ਆ, ਪ੍ਰਾਈਵੇਟ ਨੂੰ ਆਪਾਂ ਪਰਮਿਟ ਨਹੀਂ ਦੇ ਸਕਦੇ। ਬਾਕੀ ਇਹਨਾਂ ਦੇ ਰੂਟ ਦੇ ਉੱਤੇ ਬੱਸਾਂ ਜਿਹੜੀਆਂ ਉਹ ਚੱਲਦੀਆਂ, ਜੇ ਕੋਈ ਲੋੜ ਹੋਊ ਆਪਾਂ ਹੋਰ ਗਿਣਤੀ ਵਧਾ ਦਿਆਂਗੇ ਜੀ। ਇਹਨਾਂ ਆਪ ਦੱਸਿਆ ਵੀ ਰਾਤ ਨੂੰ 8:15 ਵਜੇ ਵੀ ਬੱਸ ਚੱਲਦੀ ਆ।
Very
ਬੱਸਾਂ ਚੱਲਦੀਆਂ, ਜੇ ਲੋੜ ਹੋਊ ਹੋਰ ਆਪਾਂ ਗਿਣਤੀ ਵਧਾ ਦਿਆਂਗੇ।
ਠੀਕ ਹੈ ਜੀ, thank you. ਠੀਕ ਹੈ ਸਵਨਾ ਜੀ, ਫਿਰ ਤਾਂ ਹਾਂ ਸਵਨਾ ਜੀ।
ਮੈਂ ਮੰਤਰੀ ਸਾਹਿਬ ਨੂੰ ਇਹ ਵੀ ਪੁੱਛਣਾ ਚਾਹੁੰਦਾ ਕਿ ਸਾਡੇ ਫਾਜ਼ਿਲਕਾ ਤੋਂ ਚੰਡੀਗੜ੍ਹ ਲਈ ਔਰਬਿਟ ਦੀਆਂ ਜਿਹੜੀਆਂ ਤਿੰਨ ਬੱਸਾਂ ਚੱਲਦੀਆਂ ਜੀ ਪ੍ਰਾਈਵੇਟ ਕੰਪਨੀ ਦੇ ਵੋਲਵੋ, ਉਹ ਪ੍ਰਾਈਵੇਟ ਨੇ, ਉਹ ਕਿਸ ਤਰੀਕੇ ਚੱਲ ਰਹੀਆਂ ਨੇ? ਜੇ ਉਹ ਚੱਲ ਸਕਦੀਆਂ ਤਾਂ ਹੋਰ ਵੀ ਜਿਹੜਾ ਸਾਡਾ ਫਾਜ਼ਿਲਕਾ ਤੋਂ ਜਿਹੜੀ ਚੰਡੀਗੜ੍ਹ ਲਈ ਜਾਂ ਫਿਰੋਜ਼ਪੁਰ ਲਈ ਸਾਡੀਆਂ ਜਿਹੜੀ ਸਰਕਾਰੀ ਬੱਸਾਂ ਵੀ ਵੋਲਵੋ ਚਲਾ ਦਿੱਤੀਆਂ ਜਾਣ ਤਾਂ ਸਾਡੇ ਲੋਕਾਂ ਨੂੰ ਬੜੀ ਜਿਹੜੀ ਹੈ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ, ਉਹ ਤੋਂ ਜਿਹੜੀ ਨਿਜਾਤ ਮਿਲੂਗੀ ਤੇ ਸਾਡੇ ਲੋਕ ਨੇ ਜਿਹੜੇ
Thank you. ਹੋ ਗਈ, ਆ ਗਈ ਜੀ ਗੱਲ ਤੁਹਾਡੀ ਸਵਨਾ ਜੀ, ਬਸ ਠੀਕ। ਜਵਾਬ ਦੇਣਾ ਚਾਹੁੰਦੇ ਤੁਸੀਂ ਮੰਤਰੀ ਜੀ? ਜੀ।
ਜਿਹੜੀਆਂ ਇਹਨਾਂ ਕੀਤੀ ਵੀ ਪ੍ਰਾਈਵੇਟ ਬਾਦਲਾਂ ਦੀ ਚੱਲਦੀ ਔਰਬਿਟ, ਉਹ ਗਲਤ ਤਰੀਕੇ ਨਾਲ ਉਹਨਾਂ ਪਰਮਿਟ ਜਿਹੜੇ ਆ ਆਪਦੀ ਸਰਕਾਰ ਹੁੰਦਿਆਂ ਜਾਰੀ ਕਰਾਏ ਸੀ, ਉਹ ਮੈਟਰ ਮਾਨਯੋਗ ਹਾਈ ਕੋਰਟ ਵਿੱਚ ਚੱਲਦਾ ਹੋਣ ਕਰਕੇ ਬਚੇ ਰਹੇ ਆ। ਉਹ ਪਰਮਿਟ 73 ਰੱਦ ਕਰ ਦੇਣੇ, ਉਹ ਔਰਬਿਟ ਬੰਦ ਹੋ ਜਾਣੀਆਂ ਬਾਦਲਾਂ ਦੀਆਂ। ਉੱਥੇ ਸਰਕਾਰੀ ਚੱਲਣਗੀਆਂ, ਆਪਾਂ ਸਰਕਾਰੀ ਦੀ ਗਿਣਤੀ ਵਧਾ ਦਿਆਂਗੇ।